ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਮੋਰਚੇ ਸੰਬੰਧੀ ਅਪੀਲ ਕਰਨਾ ਚਾਹੁੰਦੇ ਆ ਸੰਗਤ ਨੂੰ, ਸਰਵਣ ਕਰਿਓ ਜੀ।
ਸਤਿਕਾਰਯੋਗ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤੇ ਅਸੀਂ ਹਰ ਰੋਜ਼ ਸਮਾਗਮਾਂ 'ਚ, ਕਿਉਂਕਿ ਹਰ ਪਿੰਡ ਹਰ ਸ਼ਹਿਰ ਇਹ ਅਪੀਲ ਕਰ ਰਹੇ ਹਾਂ, ਬਹੁਤ ਜ਼ਿਆਦਾ ਅੱਜ ਏਕੇ ਦੀ ਲੋੜ ਆ, ਸਾਰੇ ਇਕਜੁੱਟ ਹੋਵੋ। ਜੋ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਬੜੇ ਲੰਬਾ ਸਮਾਂ ਹੋ ਗਿਆ ਜੀ, ਇੰਨੇ ਦਿਨ ਦੁੱਖ ਭੁੱਖ ਕੱਟਣੇ ਸੌਖੇ ਨਹੀਂ। ਸਾਧ ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਆ, ਸਨਿਮਰ ਸਨਿਮਰ ਬੇਨਤੀ ਆ ਵੀ ਉੱਥੇ ਸਾਰੇ ਗੇੜਾ ਮਾਰੋ। ਹੋਰ ਵੀ ਜਿਵੇਂ ਅੱਜ ਬੰਦੀ ਸਿੰਘਾਂ ਦਾ ਮੋਰਚਾ, ਉੱਥੇ ਵੀ ਸਾਨੂੰ ਸਾਰਿਆਂ ਨੂੰ ਪਹੁੰਚਣਾ ਚਾਹੀਦਾ। ਅੱਜ ਬੜਿਆਂ ਨੂੰ ਰੋਕਿਆ ਗਿਆ, ਬਹੁਤ ਵੱਡੀਆਂ ਰੁਕਾਵਟਾਂ ਪਾਈਆਂ ਗਈਆਂ, ਕਰ ਰਿਹਾ ਸਰਕਾਰਾਂ, ਪਰ ਜਦੋਂ ਅਸੀਂ ਇਕੱਠੇ ਹੋ ਕੇ ਤੁਰ ਪਾਂਗੇ ਫਿਰ ਕੋਈ ਨਹੀਂ ਰੋਕ ਸਕਦਾ। ਇੱਕ ਸਿੰਘ ਉਹ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਉਹ ਟਾਵਰ ਦੇ ਉੱਤੇ ਚੜਿਆ ਬੈਠਾ। ਸੋ ਸਾਧ ਸੰਗਤ ਜੀ, ਜਿਹੜੇ ਨੇੜੇ ਨੇੜੇ ਦੇ ਆ ਉਹ ਤੇ ਪਹੁੰਚੋ, ਜਿਹੜੇ ਦੂਰ ਦਰਾਜ਼ ਤੋਂ ਵੀ ਆ ਉਹ ਵੀ ਜ਼ਰੂਰ ਹੰਬੜਾ ਮਾਰੋ। ਸਰਦਾਰ ਜਗਜੀਤ ਸਿੰਘ ਜੀ ਲਈ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ, ਮਹਾਰਾਜ ਉਹਨਾਂ ਨੂੰ ਫਤਿਹ ਜਾਬੀ ਬਖਸ਼ੋ, ਤੰਦਰੁਸਤੀ ਚੜ੍ਹਦੀ ਕਲਾ 'ਚ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ